ਨਮਸਕਾਰ ਤੁਸੀਂ ਦੇਖ ਰਹੇ ਹੋ ਵਨ ਇੰਡੀਆ న్యూਸ ਮੈਂ ਰਾਜਪਾਲ ਸਿੰਘਲਾ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀ ਖਬਰ ਮੂਨਕ ਨਜ਼ਦੀਕ ਚੁੱਲੜ ਕਲਾ ਐਫਸੀਆਈ ਗੋਦਾਮ ਦੇ ਅੱਗੇ ਛੱਲਰ ਮਾਲਕਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਗਿਆ ਧਰਨਾ ਐਫਸੀਆਈ ਗੋਦਾਮ ਦੇ ਵਿੱਚ ਬਾਹਰਲੇ ਜ਼ਿਲ੍ਹਾ ਤੋਂ ਕੀਤਾ ਜਾ ਰਿਹਾ ਸੀ ਚਾਵਲ ਸਟਾਕ ਇਲਾਕੇ ਦੇ ਛੱਲਰ ਮਾਲਕਾਂ ਦੇ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਨਜ਼ਦੀਕ ਪੈਂਦੇ ਪਿੰਡ ਚੁੱਲੜ ਦੇ ਐਫਸੀਆਈ ਗੋਦਾਮ ਦੇ ਅੱਗੇ ਟੱਗੇ ਪੱਕੇ ਟਰਟ ਸੈਂਡਰ ਮਾਲਕਾਂ ਵੱਲੋਂ ਧਰਨਾ ਦਿੱਤਾ ਗਿਆ ਧਰਨੇ ਤੇ ਬੈਠੇ ਮੂਨ ਕ੍ਰਾਈਸਮਿਲਰ ਐਸੋਸੀਏਸ਼ਨ ਦੇ ਆਗੂ ਨੇ ਜਾਣਕਾਰੀ ਦਿੱਤੀ ਕਿ ਇੱਥੇ ਐਫਸੀਆਈ ਦੁਦਾਮ ਹਨ ਉਹਨਾਂ ਵਿੱਚ ਪਹਿਲਾਂ ਤੋਂ ਹੀ ਜਗ੍ਹਾ ਬਹੁਤ ਘੱਟ ਹੈ ਜਿੱਥੇ ਮੂਨਕ ਦੇ ਨਾਲ ਲੱਗਦੇ ਸ਼ੈਲਰਾਂ ਦਾ ਚਾਵਲ ਵੀ ਸਟੋਰ ਹੋਣ ਤੋਂ ਰਹਿ ਜਾਂਦਾ ਹੈ ਇਸ ਵਾਰ ਖਰੀਦ ਏਜੰਸੀਆਂ ਅਤੇ ਸਰਕਾਰ ਦੀ ਸਹਿਮਤੀ ਦੇ ਨਾਲ ਬਾਹਰਲੇ ਜ਼ਿਲ੍ਹੇ ਪਟਿਆਲਾ ਵਰਗਿਆਂ ਦੇ ਗੋਦਾਮ ਦੇ ਵਿੱਚ ਚਾਵਲ ਸਟੋਰ ਹੋਣ ਲੱਗ ਪਿਆ ਹੈ ਜੇਕਰ ਇਹ ਚਾਵਲ ਸਟੋਰ ਦੇ ਵਿੱਚ ਸਟੋਰ ਹੁੰਦਾ ਹੈ ਤਾਂ ਇਲਾਕੇ ਦੇ ਛੰਡਰ ਮਾਲਕਾਂ ਨੂੰ ਆਪਣਾ ਚਾਵਲ ਸਟੋਰ ਕਰਨ ਲਈ ਹਾਂਜੀ ਬਾਈ ਜੀ ਕੀ ਹੈ ਤੁਹਾਡਾ ਮਸਲਾ ਕੀ ਦੇਖੋ ਜੀ ਅਸੀਂ ਮੋਨਕ ਮਿੱਲਰਾਂ ਜੀ ਇਹ ਸਾਡਾ ਗੋਦਾਮ ਮੋਨਕ ਨਾ ਅਟੈਚ ਹੈ ਨੀਅਰੈਸਟ ਗੋਦਾਮ ਹੈ ਜੀ ਸਾਡਾ ਇੱਥੇ ਇਹ ਚੁੱਲੜ ਦਾ ਮਾਲਵਾ ਗੋਦਾਮ ਨਾਮ ਹੈ ਜੀ ਇਸ ਦਾ ਚੁੱਲੜ ਦੇ ਵਿੱਚ ਜੀ ਇਹ ਮੋਨਕ ਐਗਰੋ ਦੋ ਗੋਦਾਮ ਪੈਂਦੇ ਨੇ ਜੀ ਸਾਨੂੰ ਦੋਏ ਗੋਦਾਮਾਂ 'ਚ ਮੋਨਕ ਦਾ ਮਾਲ ਲੱਗਦਾ ਜੀ ਇਹਦੇ ਨਾਲ ਬਾਲਲੀਆ ਪਾਰਟੀਆਂ ਅਦਰ ਡਿਸਟ੍ਰਿਕਟ ਦੀਆਂ ਨਾਲ ਜੁਆਇੰਡ ਕਰਤੀਆਂ ਅਸੀਂ ਪਹਿਲਾਂ ਕੁਝ ਨਹੀਂ ਬੋਲੇ ਮਾਲ ਲਾ ਰਹੇ ਸੀ ਪਰ ਹੁਣ ਸਾਨੂੰ ਸਪੇਸ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੋ ਸਾਨੂੰ ਪਹਿਲਾਂ ਆਸ਼ਵਾਸਨ ਦਵਾਇਆ ਗਿਆ ਸੀ ਵੀ ਸਪੇਸ ਤੁਹਾਡੀ ਜ਼ਰੂਰ ਰੱਖੀ ਜਾਏਗੀ ਪਰ ਸਾਨੂੰ ਉਸ ਦਾ ਵਿਸ਼ਵਾਸ ਚ ਲੈ ਕੇ ਧੋਖਾ ਦਿੱਤਾ ਗਿਆ ਹੁਣ ਸਪੇਸ ਇੱਥੇ ਜ਼ੀਰੋ ਹੈ ਜੀ ਤੇ ਸਾਨੂੰ ਮਾਲ ਲਗਾਉਣ ਚ ਬਹੁਤ ਦਿੱਕਤ ਆ ਰਹੀ ਹੈ ਤੇ ਅਸੀਂ ਇਹਦੇ ਵਿੱਚ ਬਹੁਤ ਮੁਸ਼ਕਲ ਹੱਲ ਰਹੇ ਹਾਂ ਸਾਡੇ ਸੈਲਰ ਦੇ ਵਿੱਚ ਲੇਬਰਾਂ ਦੀ ਫੜੀਆਂ ਕਿਉਂਕਿ ਮਾਲ ਨਹੀਂ ਲੱਗ ਰਿਹਾ ਜੇ ਕੋਈ ਹੱਲ ਨਾ ਹੋਇਆ ਤਾਂ ਕੀ ਕਰਾਂਗੇ ਸਾੜ ਦੀ ਸੰਘਰਸ਼ ਚੱਲ ਰਹੀਆਂ ਜੀ ਜਦੋਂ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਏਗੀ ਸੰਘਰਸ਼ ਜਾਰੀ ਰਹੇਗਾ ਜੀ ਜਿਹੜਾ ਅੱਜ ਧਰਨਾ ਦਿੱਤਾ ਕਿਉਂ ਦੇਣਾ ਪੈ ਗਿਆ ਕਿਹ ਜੀਆਂ ਸਮੱਸਿਆ ਨੇ ਸਾਡੀ ਅਸੀਂ ਮੂਨਕ ਦੇ ਰਾਈਸ ਮਿਲਰ ਇਸ ਮੂਨਕ ਸਾਡਾ ਹੋਮ ਡਿੱਪੂ ਹੈ ਅਸੀਂ ਇੱਥੇ ਚਾਵਲ ਸਪਲਾਈ ਕਰਦੇ ਹਾਂ ਇਹ ਧਰਨੇ ਦਾ ਕਾਰਨ ਹੈ ਕਿ ਪਟਿਆਲਾ ਜ਼ਿਲ੍ਹੇ ਦਾ ਸੈਂਟਰ ਪਾਤਰਾ ਮੂਨਕ ਵਾਲਾ ਐਫਸੀਆਈ ਦੇ ਉੱਚ ਅਧਿਕਾਰੀਆਂ ਨੇ ਇੱਥੇ ਲਿੰਕ ਕਰ ਦਿੱਤਾ ਹੈ ਪਰੰਤੂ ਹੁਣ ਇੱਥੇ ਜਗਾ ਦੀ ਘਾਟ ਹੋਣ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜਦ ਕੇ ਪੈਲ ਦੇ ਆਧਾਰ ਤੇ ਕਾਨੂੰਨ ਦਾ ਅਧਿਕਾਰ ਸਾਡਾ ਹੈ ਪੈਲ ਦੇ ਆਧਾਰ ਤੇ ਸਾਡੀ ਇੱਥੇ 700 ਗੱਡੀ ਬਕਾਇਆ ਹੈ ਜਦ ਕੇ ਪਾਤਰਾਵਾਂ ਵਾਲਿਆਂ ਦੀ 400 ਗੱਡੀ ਬਕਾਇਆ ਹੈ ਪਰੰਤੂ ਸਾਨੂੰ ਕੋਈ ਜਗ੍ਹਾ ਨਹੀਂ ਇੱਥੇ ਦਿੱਤੀ ਜਾ ਰਹੀ ਪੈਲ ਦੇ ਆਧਾਰ ਤੇ ਜਿਹੜਾ ਵੀ ਮਹਿਕਮਾ ਮਹਿਕਮਾ ਕਹਿੰਦਾ ਆਰੋਦੇ ਦੀ ਨੋਨਾਂ ਦੀ ਮਨਜ਼ੂਰੀ ਹੋਈ ਹੈ ਇਸ ਕਰਕੇ ਸੀ ਕਰਾ ਰਹੇ ਮਹਿਕਮਾ ਸਾਡੀ ਦਾ ਸਾਡੀ ਇੱਥੇ ਉਹਨਾਂ ਦੀ ਆਰੋਦੇ ਦੀ ਹੈ ਸਾਡੀ ਇੱਥੇ ਜੰਪਲ ਲਿੰਕਿੰਗ ਹੈ ਜਿਹਦੀ ਕਿਸੇ ਵੀ ਉਹ ਤਾਂ ਪਰਮਿਸ਼ਨ ਨਹੀਂ ਦੀ 31 ਮਾਰਚ ਤੋਂ ਬਾਅਦ ਤੱਕ ਉਹ ਆਰਓ ਤੋਂ ਮਨਜ਼ੂਰੀ ਸੀ 31 ਮਾਰਚ ਤੋਂ ਬਾਅਦ ਉਹਨਾਂ ਦੀ ਕੋਈ ਮਨਜ਼ੂਰੀ ਨਹੀਂ ਆਈ ਕੱਲ ਜੀਓ ਦੀ ਮੀਟਿੰਗ ਚੱਲ ਰਹੀ ਹੈ ਬੀਐਫਐਸਸੀ ਨਾਲ ਵੀ ਸ਼ਾਇਦ ਹੋ ਵੀ ਸਕਦਾ ਹੈ ਪੁਛਾ ਲੱਕੀ ਨੇ ਦੇਖਦੇ ਹਾਂ ਸਾਡਾ ਜ਼ਿਲ੍ਹਾ ਸੰਗਰੂਰ ਹੈ ਤੇ ਉਹਨਾਂ ਦਾ ਜ਼ਿਲ੍ਹਾ ਪਟਿਆਲਾ ਹੈ ਤੇ ਉਹ ਮੀਟਿੰਗ ਦੇ ਵਿੱਚ ਜਿਹੜੇ ਸਿੱਟੇ ਨੇ ਸਾਨੂੰ ਉਮੀਦ ਹੈ ਕਿ ਸਾਡੇ ਹੱਕ 'ਚ ਹੀ ਆਣਗੇ